ਸਾਰੀਆਂ ਮੰਗਾਂ ਤਾਂ ਨਹੀਂ ਮੰਨੀਆਂ ਗਈਆਂ, ਕੁਛ ਮੰਗਾਂ ਰਹਿੰਦੀਆਂ ਨੇ, ਕੁਛ ਮੰਨੀਆਂ ਗਈਆਂ। ਜਿਹੜਾ ਅਸੀਂ ਸੋਚ ਰਹੇ ਹਾਂਗਾ ਵੀ ਜਿਵੇਂ ਉਹਨਾਂ ਨੇ ਕਿਹਾ ਸੀਗਾ ਪੰਦਰਾਂ ਸੌ ਰੁਪਈਆ ਦੇਵਾਂਗੇ, ਪਹਿਲਾਂ ਵੀ ਮੁੱਖ ਮੰਤਰੀ ਨੇ ਕਿਹਾ ਵੀ ਦੇਵਾਂਗੇ ਲਾਜ਼ਮੀ। ਮੂੰਗੀ ਦਾ ਕਹਿੰਦਾ ਤੇ ਹਜ਼ਾਰ ਰੁਪਈਆ ਦੇਵਾਂਗੇ, ਉਹ ਹਜ਼ਾਰ ਰੁਪਈਆ ਦਿੱਤਾ, ਜੇ ਕੋਈ ਪੰਜ ਹਜ਼ਾਰ ਨੂੰ ਵਿਕੀ ਹੈ।
ਜਿਹੜਾ ਪੰਦਰਾਂ ਸੌ ਮਿਲ ਗਿਆ ਸਾਰਿਆਂ ਨੂੰ?
ਪੰਨੇ ਸਾਰਾ ਨਹੀਂ ਮਿਲਿਆ, ਕੁਛ ਰਹਿੰਦਾ, ਕੁਛ ਰਹਿੰਦਾ, ਕੁਛ ਮਿਲ ਗਿਆ ਹੈਗਾ ਮਤਲਬ ਆਪਣਾ।
ਅੱਛਾ, ਜਿਹੜੇ ਕਹਿੰਦੇ ਸੀ ਆਪਾਂ ਵੀ ਅਸੀਂ ਜਿਹੜੇ ਮੁਕੱਦਮੇ ਇੱਥੇ ਪੰਜਾਬ 'ਚ ਦਰਜ ਨੇ ਕਿਸਾਨਾਂ ਦੇ ਉੱਤੇ, ਕੀ ਉਹ ਵਾਪਸ ਲੈ ਲਏ?
ਮੇਰਾ ਖਿਆਲ ਹੈ ਜਿਹੜੀ ਸਾਡੀ ਲੀਡਰਸ਼ਿਪ ਕੋ ਹੋਊਗੀ, ਰੁਲਦੂ ਸਿੰਘ ਨੇ ਕਦੇ ਮੁਕੱਦਮਾ ਦਾ ਪਰਵਾਹ ਨਹੀਂ ਕਰੀ। ਸਾਨੂੰ ਜੇ ਲੀਡਰਾਂ ਨੇ ਲੜਨਾ ਹੈ, ਸਾਨੂੰ ਤਿੰਨ ਗੱਲਾਂ ਤੋਂ ਡਰਨਾ ਨਹੀਂ ਚਾਹੀਦਾ: ਮੁਕੱਦਮੇ ਤੋਂ, ਜੇਲ੍ਹ ਤੋਂ ਤੇ ਮਰਨ ਤੋਂ। ਲੱਗ ਜੋ ਰੌਲਾ ਪਾਉਣ ਜੀ ਮੁਕੱਦ ਕੋਈ। ਮੇਰੀ ਗੱਲ ਸੁਣੋ, ਲੈ ਸੈਂਟਰ ਸਰਕਾਰ ਨੇ ਸਾਰੇ ਰੇਲਵੇ ਵਾਪਸ ਲੈ ਲਏ, ਇਹ ਲੈ ਲੂ ਸਰਕਾਰ। ਜੇ ਰੁਲਦੂ ਸਿੰਘ ਨੂੰ ਕਿਸੇ ਕੇਸ 'ਚ ਫੜ ਕੇ ਅੰਦਰ ਭੇਜੂਗੀ, ਲੱਗ ਜੂਗਾ ਪਤਾ ਫਿਰ ਸਰਕਾਰ ਨਾਲ ਕੀ ਬਣੂਗੀ, ਜਾਂ ਕਿਸੇ ਲੀਡਰ ਨੂੰ ਭੇਜੂਗੀ। ਕੀ ਮੁਕੱਦਮੇ ਕੀ ਚੀਜ਼ ਹੁੰਦੇ ਨੇਗੇ? ਉਹ ਸਾਡਾ ਤਾਂ ਵੱਡ ਵਡੇਰਿਆਂ ਦੇ ਬੰਦ ਬੰਦ ਕੱਟੇ ਗਏ ਨੇ। ਭਗਤ ਸਿੰਘ ਨੂੰ ਤੇਈ ਸਾਲ ਦੀ ਉਮਰ ਨੂੰ ਫਾਂਸੀ ਚੜਾਤਾ।
ਡੱਲੇਵਾਲ ਦੇ ਮਰਨ ਵਰਤ ਨੂੰ ਕੀ ਕਹੋਗੇ?
ਮਰਨ ਵਰਤ ਤੇ ਜਿਹੜੇ ਤਰੀਕੇ ਦਾ ਡੱਲੇਵਾਲ ਸਾਹਿਬ ਨੇ ਬਿੱਡ ਲਾਇਆ, ਨਹੀਂ ਲਾਉਣਾ ਚਾਹੀਦਾ ਸੀ। ਸਾਰਾ ਪੰਜਾਬ ਮਤਲਬ ਛੇ ਥਾਵਾਂ ਤੇ ਵੰਡਿਆ ਪਿਆ ਹੈਗਾ, ਲੋਕ ਤੰਗ ਨੇ। ਜਿਹੜੇ ਲੋਕ ਸਾਡਾ ਸਤਿਕਾਰ ਕਰਦੇ ਸੀ, ਉਹ ਲੋਕ ਸਾਨੂੰ ਕਣੱਖਾ ਝਾਕਦੇ ਨੇ ਵੀ ਆਹ ਝੰਡੇ ਵਾਲਿਆਂ ਨੇ ਸਾਰਾ, ਇਹਨਾਂ ਨੂੰ ਹੋਰ ਕੰਮ ਹੀ ਨਹੀਂ ਕੋਈ ਹੈਗਾ, ਬੈਠਣਾ ਤੇ ਚੰਡੀਗੜ੍ਹ ਬਹਿ ਜਾਂਦੇ ਆ ਕੇ। ਮੈਂ ਰਾਏ ਦਿੱਤੀ ਸੀ ਜਿਹਦੇ ਡੱਲੇਵਾਲ ਸਾਹਿਬ ਨੇ ਬਿੱਡ ਲਾ ਲਿਆ, ਮੈਂ ਤੁਹਾਡੇ ਰਾਹੀਂ, ਪ੍ਰੈਸ ਰਾਹੀਂ, ਤਾਂ ਮੇਰੀ ਨਹੀਂ ਫੋਨ ਤੇ ਗੱਲ ਹੋਈ, ਮੈਂ ਤੁਹਾਡੇ ਰਾਹੀਂ ਰਾਏ ਦਿੱਤੀ ਵੀ ਦੁਬਾਰੇ ਮੀਟਿੰਗ ਸੱਦੇ, ਮੀਟਿੰਗ ਸੱਦ ਕੇ ਇਹਦਾ ਕੋਈ ਹੱਲ ਕੱਢੇ। ਸੱਦੀ ਵੀ ਆ ਮੀਟਿੰਗ ਉਹਨੇ, ਸੱਦ ਕੇ ਉਹ ਮੀਟਿੰਗ 'ਚ ਪੂਰਾ ਹੱਲ ਨਹੀਂ ਕੱਢਿਆ, ਅੱਧੇ ਰਸਤੇ ਛੱਡਤੀ, ਜਿਵੇਂ ਕਿ ਸੜਕ ਛੱਡੀ ਆ ਕਈ ਥਾਂ ਤੇ, ਉਹ ਛੱਡਤੇ, ਪੂਰਾ ਹੱਲ ਨਹੀਂ ਕੱਢਿਆ। ਫੇਰ ਜਦੇ ਉਹ ਮਰਨ ਵਰਤ ਤੇ ਬਹਿ ਗਿਆ, ਮੈਂ ਇਹਨੂੰ ਮੂਰਖ ਭਰਿਆ ਕਦਮ ਗਿਣਦਾ, ਮੂਰਖ ਭਰਿਆ ਕਦਮ ਚੁੱਕਿਆ ਹੈਗਾ। ਅਸੀਂ ਮਰਾਂਗੇ ਸਰਕਾਰ ਨਾਲ ਲੜ ਕੇ, ਅਸੀਂ ਭੁੱਖੇ ਮਰ ਕੇ ਨਹੀਂ ਮਰਾਂਗੇ। ਇਹ ਨਹੀਂ ਇਸ ਤਰ੍ਹਾਂ ਕਰਨਾ। ਬੈਠੋ ਕੋਈ ਚੰਡੀਗੜ੍ਹ ਵਿੱਚ, ਮੈਨੂੰ ਸਵਾਲ ਕਰਦਾ ਕਿ ਦਿੱਲੀ ਤੁਸੀਂ ਬੈਠੇ ਰਸਤੇ ਰੋਕੇ, ਉਹ ਪੰਜਾਹ ਰਸਤੇ ਨੇ ਦਿੱਲੀ ਦੇ, ਅਸੀਂ ਪੰਜ ਰੋਕੇ ਸੀਗੇ। ਜੇ ਹੁਣ ਚੰਡੀਗੜ੍ਹ ਦਾ ਇੱਕ ਅੱਧਾ ਰਸਤਾ ਰੋਕ ਵੀ ਲਓ, ਚੰਡੀਗੜ੍ਹ ਨੂੰ ਕੀ ਵਿਗੜਦਾ ਇੱਥੇ ਆ ਕੇ ਜੇ ਕੋਈ ਰੋਕ ਵੀ ਲਊਗਾ? ਉਹ ਤਾਂ ਦੁਖੀ ਹੋ ਗਏ ਲੋਕ, ਸਾਰਾ ਕੁਝ ਕਿਸੇ ਪਾਸੇ ਜਾ ਨਹੀਂ ਰਹੇ। ਜੇ ਅਸੀਂ ਇੰਨੀ ਨਹੀਂ ਸੋਚਾਂਗੇ ਲੋਕਾਂ ਵਾਸਤੇ ਕੀ ਕਰਨਾ ਹੈਗਾ, ਮੈਂ ਤਾਂ ਕਹਿੰਦਾ ਸਾਨੂੰ ਦੇਖ ਕੇ ਚੱਲਣਾ ਪਊਗਾ। ਉਹ ਜਿਹੜੇ ਲੋਕ ਤਾਂ ਸਾਨੂੰ ਲਿਆ ਕੇ ਦੁੱਧ ਪਿਆਉਂਦੇ ਸੀ, ਬਦਾਮ ਖਵਾਉਂਦੇ ਸੀ, ਤੇ ਉਹੀ ਲੋਕ ਸਾਡੇ ਕਿੰਨੀ ਕਣਕਾਂ ਝਾਕੀ ਜਾਂਦੇ ਨੇ। ਕੀ ਲੜਾਈ ਹੈ ਸਾਡੀ? ਮੈਂ ਤੁਹਾਡੇ ਇੱਕ ਬੇਨਤੀ ਕਰਨੀ ਚਾਹੁੰਦਾ ਪ੍ਰੈਸ ਨੂੰ, ਮੇਰੀ ਜ਼ਿੰਦਗੀ 'ਚ ਅਸੀਂ ਤਿੰਨ ਅੰਦੋਲਨ ਜਿੱਤੇ ਨੇ, ਨਹੀਂ ਉਹੀ ਲੜੀ ਗਿਆ।
ਤੁਹਾਨੂੰ ਨਹੀਂ ਲੱਗਦਾ ਕਿ ਹੁਣ ਤੁਸੀਂ ਇੰਨੀਆਂ ਉਹਨਾਂ 'ਚ ਛੇ ਥਾਵਾਂ 'ਚ ਵੰਡੇ ਗਏ ਹੋ, ਕੋਈ ਗੁੱਟ ਹੋ ਗਿਆ, ਕੋਈ ਕੋਈ ਹੋ ਗਿਆ, ਵੀ ਇਸ ਨਾਲ ਜਿਹੜਾ ਇਹ ਕਿਸਾਨੀ ਮੋਰਚਾ ਜਿਹੜਾ ਲੋਕਾਂ ਨੇ ਤੁਹਾਨੂੰ ਦਿੱਤਾ ਸੀ, ਉਹ ਉਹਨਾਂ ਦੇ ਵੀ ਜਿਹੜੇ ਆਸਾਂ ਤੇ ਪਾਣੀ ਫਿਰ ਗਿਆ?
ਇੱਕ ਬੁੜੀ ਨੂੰ ਕਹਿੰਦੇ, ਬੁੜੀਆ ਤੇਰੇ ਪੰਜ ਪੁੱਤ ਨੇ, ਕਿਹੜਾ ਚੰਗਾ? ਬੁੜੀ ਉਹ ਲਫ਼ਜ਼ ਮੈਂ ਬੋਲ ਨਹੀਂ ਸਕਦਾ ਜਿਹੜਾ ਬੁੜੀ ਬੋਲੀ ਸੀਗੀ। ਅਸੀਂ ਉਦੋਂ ਦੀ ਅੱਡਾਂ, ਜੇ ਅਸੀਂ ਇੱਕ ਵਿਚਾਰ ਹੁੰਦਾ, ਇੱਕ ਜਥੇਬੰਦੀ ਹੁੰਦੀ, ਫਿਰ ਤਾਂ ਅਸੀਂ ਭੁਪਿੰਦਰ ਮਾਨ ਥੱਲੇ ਰਹਿੰਦੇ।
ਅਸੀਂ ਤਾਂ ਉਦੋਂ ਦੀ ਅੱਡ ਆਂ। ਸਾਨੂੰ ਮੋਦੀ ਨੇ ਤਿੰਨ ਕਾਲੇ ਕਾਨੂੰਨ ਲਿਆਂਦੇ, ਸਾਨੂੰ ਇਕੱਠੇ ਕਰਤਾ, ਅਸੀਂ ਇਕੱਠੇ ਹੋ ਗਏ। ਤੇ ਦੁਬਾਰੇ ਕੋਈ ਇਹੀ ਜਿਹੀ ਗੱਲ ਆਊਗੀ, ਅਸੀਂ ਇਕੱਠੇ ਹੋ ਜਾਵਾਂਗੇ, ਕੋਈ ਦਿੱਕਤ ਨਹੀਂ। ਮਤਲਬ ਇਕੱਠੇ ਇਕੱਠੇ ਤਾਂ ਸਰਕਾਰ ਕਰ ਦਿੰਦੀ ਹੈ। ਰੁਲਦੂ ਸਿੰਘ ਕਦੇ ਏਕਤਾ ਤੋਂ ਨਹੀਂ ਭੱਜਿਆ, ਨਾ ਭੱਜੂਗਾ। ਅਸੀਂ ਤਾਂ ਇਲੈਕਸ਼ਨ ਲੜ ਲਈ, ਸਾਨੂੰ ਚਾਰ ਮਹੀਨੇ ਲਈ ਛੁੱਟੀ ਤੇ ਤੋਰਤਾ। ਅਸੀਂ ਜਾ ਕੇ ਹੱਥ ਬੰਨੇ, ਸਾਡੀ ਛੁੱਟੀ ਪੂਰੀ ਹੋ ਗਈ। ਅਸੀਂ ਬਾਗੇ ਮੋਰਚੇ ਨੇ ਕਹਤਾ ਆ ਜਾਓ, ਡੱਲੇਵਾਲ ਕਹਿੰਦਾ ਮੈਂ ਨਹੀਂ ਜਾਂਦਾ। ਮੈਂ ਰਾਜਾ ਸਾਹਿਬ ਨੂੰ ਸਾਡਾ ਮੈਂ ਸਤਿਕਾਰ ਕਰਦਾ, ਮੇਰਾ ਜੇਕਰ ਲੀਡਰ ਹੈਗਾ ਵੀ ਰਾਜਾ ਸਾਹਿਬ ਆ ਰਾਜਨੀਤਿਕ ਤੌਰ ਤੇ ਬੰਦਾ ਹੋਰ ਲਾ ਦੇ, ਤੇਰੀ ਲੋੜ ਆ ਸਾਨੂੰ। ਜਿਹੜੀ ਗੱਲ ਰਾਜ ਰਾਜੇਵਾਲ ਕਰਨ ਨੂੰ ਸਰਕਾਰ ਨਾਲ ਰੁਲਦੂ ਸਿੰਘ ਨਹੀਂ ਕਰ ਸਕਦਾ। ਰੁਲਦੂ ਸਿੰਘ ਅਨਪੜ੍ਹ ਹੈਗਾ, ਜਿਹੜੇ ਪੜ੍ਹਿਆ ਲਿਖਿਆ ਬੰਦਾ ਜਿਹੜੀ ਗੱਲ ਕਰਨ, ਮੈਂ ਮੰਨਦਾ ਇਸ ਗੱਲ ਨੂੰ, ਮੈਂ ਤਾਂ ਹੁਣ ਵੀ ਉਹਦੇ ਕੋਲ ਜਾਊਂਗਾ। ਤੇ ਰਾਜਾ ਤਾਂ ਆਪਣਾ ਡੱਲਿਆ ਤਾਂ ਕਹਿੰਦਾ ਜੇ ਆਉਣਗੇ ਮੈਂ ਨਹੀਂ ਰਹਿਣਾ। ਮੈਂ ਤੁਹਾਡੇ ਸਾਹਮਣੇ ਕਹਿ ਕੇ ਜਾਣਾ, ਸੈਂਟਰ ਸਰਕਾਰ ਨੇ ਡੱਲੇਵਾਲ ਦੀਆਂ ਚਾਰ ਡਿਊਟੀਆਂ ਲਾਈਆਂ ਹੋਈਆਂ ਤੇ ਇੱਕ ਤਾਂ ਜਿਹੜੇ ਉੱਥੇ ਅੰਦੋਲਨ ਦੇ ਵਿਰੋਧੀ ਸੀ ਉਹਦੇ ਨਾਲ ਮੀਟਿੰਗ ਕਰਨੀ, ਉਹਨਾਂ ਨਾਲ ਕਰਦਾ ਰਿਹਾ ਹੈਗਾ, ਰੌਲਾ ਵੀ ਪਵਾਉਣਾ ਤੇ ਜਾ ਕੇ ਉਹਨਾਂ ਨੂੰ ਟਿਕਾਉਣਾ ਵੀ। ਦੂਸਰਾ ਅੰਦੋਲਨ ਦੇ ਵਿੱਚ ਦਹਿਸ਼ਤ ਫੈਲਾਉਣੀ, ਇੱਥੇ ਏ ਕੇ ਸੰਤਾਲੀਆਂ ਆ ਗਈਆਂ ਜੀ, ਮੈਂ ਲੜਿਆ ਕਮੇਟੀ ਦੇ ਵਿੱਚ ਵੀ ਕਿਹੜੀਆਂ ਏ ਕੇ ਸੰਤਾਲੀਆਂ ਆ ਗਈਆਂ। ਤੀਜਾ ਅੰਦੋਲਨ ਦੇ ਪੈਸੇ ਮੁਕਾਉਣੇ। ਇੱਕ ਪ੍ਰਧਾਨ ਉਹਦੀ ਪ੍ਰੈਸ ਕਾਨਫਰੰਸ ਕਹਿਤਾ ਤਿੰਨ ਕਰੋੜ ਰੁਪਈਆ ਦਾ ਇਹ ਤਿੰਨ ਸੌ ਕਿਸਾਨ ਸ਼ਹੀਦ ਹੋ ਗਿਆ, ਕਹਿੰਦਾ ਲੱਖ ਲੱਖ ਦੇ ਕੇ ਆਵਾਂਗੇ। ਦੂਜੀ ਵਾਰ ਮੇਰੀ ਪ੍ਰਧਾਨਗੀ ਸੀ, ਮੈਂ ਪ੍ਰੈਸ ਨੂੰ ਹੱਥ ਬੰਨੇ ਵੀ ਪੈਸੇ ਬਿਨਾਂ ਅੰਦੋਲਨ ਨਹੀਂ ਚੱਲਦਾ ਹੁੰਦਾ, ਐ ਜੋੜ ਕੇ ਹੱਥ ਗੱਲ ਕਹੀ, ਇਹ ਗੱਲ ਨਾ ਵਧਾਓ ਨਾ, ਇੱਥੇ ਹੀ ਦੱਬ ਦਿਓ, ਅਸੀਂ ਕਿਸੇ ਨੂੰ ਕੁਛ ਨਹੀਂ ਦੇ ਸਕਦੇ। ਚੌਥਾ ਉਹਦੀ ਪੱਕੀ ਡਿਊਟੀ ਲੱਗੀ ਸੀ ਵੀ ਅੰਦੋਲਨ 'ਚ ਫੁੱਟ ਪਾਉਣੀ ਹੈ, ਵੀ ਅੰਦੋਲਨ 'ਚ ਫੁੱਟ, ਉਹ ਡੱਲੇ ਨੇ ਪਾਤੀ, ਉਹ ਮੋਦੀ ਦੀ ਗੱਲ ਉਹਨੇ ਸਿਰੇ ਚਾੜਤੀ। ਕੱਕਾ ਕੌਣ ਹੈ? ਕੱਕਾ ਭਾਰਤੀ ਜਨਤਾ ਪਾਰਟੀ ਦਾ ਹੈ, ਸਾਡੇ ਨਾਲ ਰਿਹਾ, ਕੋਈ ਗੱਲ ਨਹੀਂ, ਰਹਿ ਸਕਦਾ ਹੈਗਾ ਤੇ ਉਹਦੇ ਸਿਰ ਤੇ ਚੱਲਦਾ ਇਹ ਹੁੰਦਾ। ਮੇਰਾ ਉਸ ਕਹਿੰਦਾ ਕਿ ਕਾਮਰੇਡ ਦਾ ਕਿਸਾਨਾਂ ਨੂੰ ਜ਼ਮੀਨ ਦਵਾ ਕੇ ਰਾਜੀ ਨਹੀਂ। ਮੈਂ ਡੱਲੇ ਨੂੰ ਪੁੱਛਣਾ ਚਾਹੁੰਦਾ, ਬੰਦਾ ਸਿੰਘ ਬਹਾਦਰ ਕੌਣ ਸੀ? ਦਿੱਲੀ ਤੋਂ ਪਾਰ ਹੁੰਦੇ ਨੇ ਕਿਹਾ ਮਜ਼ਦੂਰਾਂ ਨੂੰ ਧਨ ਦੇਵਾਂਗੇ, ਬਜ਼ਾਰਾਂ ਨੂੰ ਜ਼ਮੀਨ ਦੇਵਾਂਗੇ। ਤੇ ਮੁਜ਼ਾਹਰਾ ਲੜਨ ਵਾਲੇ ਕੌਣ ਸੀ? ਧਰਮ ਸਿੰਘ ਪੱਗਰ, ਤੇਜਾ ਸਿੰਘ, ਜੰਗੀਰ ਸਿੰਘ ਜੋਗਾ, ਸਾਰਿਆਂ ਦੇ ਮੈਂ ਨਾਂ ਗਿਣਾ। ਉਹ ਕੌਣ ਸੀ? ਉਹ ਕਾਮਰੇਡ ਸੀਗੇ ਜਿਹਨਾਂ ਨੇ ਜ਼ਮੀਨਾਂ ਦਵਾਈਆਂ। ਅਸੀਂ ਅੱਜ ਵੀ ਗਰੀਬ ਲੋਕਾਂ ਦੇ ਨਾਲ ਖੜੇ ਹਾਂ, ਦਵਾਉਂਦੇ ਹਾਂ, ਦਵਾਉਂਦੇ ਰਹਾਂਗੇ। ਮੈਂ ਆੜ੍ਹਤੀਆਂ ਦੇ ਖਿਲਾਫ ਲੜਾਈ ਲੜੀ, ਮੈਂ ਸ਼ੌਰਾ ਪ੍ਰਧਾਨ ਹੁੰਦਾ, ਮੈਂ ਏਜੰਡਾ ਲਾਤਾ ਵੀ ਸਰਕਾਰਾਂ ਠੀਕ ਕਰਨੀਆਂ, ਬੈਂਕ ਠੀਕ ਕਰਨੀਆਂ, ਆੜ੍ਹਤੀਏ ਤੰਗ ਕਰਦੇ ਨੇ। ਪਰ ਪਸ਼ੌਰਾ ਸੂਈ ਕਹਿੰਦਾ ਮੈਂ ਨਹੀਂ ਇਹ ਲੜਾਈ 'ਚ ਪੈਣਾ, ਤੇ ਡੱਲੇਵਾਲ ਪ੍ਰਧਾਨ ਸੀ ਕਹਿੰਦਾ ਆੜ੍ਹਤੀਆਂ ਦੇ ਖਿਲਾਫ ਨਹੀਂ ਲੜ ਸਕਦੇ। ਮੈਂ ਵੱਡਾ ਇਕੱਠ ਮਾਨਸਾ 'ਚ ਕਰਾਇਆ, ਦੋ ਹਜ਼ਾਰ ਦੀ ਗੱਲ ਹੈ ਭਾਈ, ਦੋ ਹਜ਼ਾਰ ਇੱਕ ਦੀ, ਤੇ ਮੈਂ ਉੱਥੇ ਐਲਾਨ ਮੈਂ ਕਰਿਆ ਵੀ ਆੜ੍ਹਤੀਆਂ ਨਾਲ ਕਿਵੇਂ ਨਿਬੜਨਾ। ਰੁਲਦੂ ਸਿੰਘ ਮਤਲਬ ਪੂਰਾ ਰਿਹਾ ਵੀ ਅਸੀਂ ਕਿਸਾਨਾਂ ਨੂੰ ਕਰਜ਼ੇ ਜ਼ਮੀਨ, ਮੈਂ ਉੱਥੇ ਗੱਲ ਕਿਸਾਨਾਂ ਨੂੰ ਇੱਕ ਸਮਝਾਈ ਵੀ ਕਰਜ਼ੇ ਤੋਂ ਡਰ ਕੇ ਜ਼ਮੀਨ ਨਹੀਂ ਵੇਚਣੀ, ਕਰਜ਼ੇ ਤੋਂ ਡਰ ਕੇ ਖੁਦਕੁਸ਼ੀ ਨਹੀਂ ਕਰਨੀ, ਕਰਜ਼ਾ ਲਾਹੁਣ ਵਾਸਤੇ ਕੰਮ ਕਰੇ, ਕਰਜ਼ਾ ਲਿਆ ਨਹੀਂ, ਕਰਜ਼ਾ ਲਾਹੁਣ ਵਾਸਤੇ ਸੰਘਰਸ਼ ਕਰਾਂਗੇ, ਜਿਹਦੇ ਕੋਲ ਹੈਗੇ ਨੇ ਦੇ ਦਿਓ। ਆਹ ਤਿੰਨ ਚਾਰ ਗੱਲਾਂ ਨਾਲ
ਹੁਣ ਸਰ, ਹੁਣ ਹੁਣ ਜੋ ਧਰਨਾ ਡੱਲੇਵਾਲ ਸਾਹਿਬ ਲਗਾਏ ਹੋਏ ਆ ਤਾਂ ਮਰਨ ਵਰਤ ਤੇ ਬੈਠੇ ਹੋਏ ਆ, ਤੁਸੀਂ ਕਿਹਾ ਕਿ ਉਹ ਗੈਰ ਲਾਜ਼ਮੀ ਸੀ, ਉਹਦੀ ਜ਼ਰੂਰਤ ਨਹੀਂ ਸੀਗੀ, ਇਹੀ ਤੁਸੀਂ ਹੁਣ ਕਹਿ ਰਹੇ ਹੋ। ਤੁਸੀਂ ਹੁਣ ਤੁਹਾਡੀ
ਨਹੀਂ ਨਹੀਂ, ਕੋਈ ਲੋੜ ਨਹੀਂ ਸੀ ਇੱਥੇ ਚੰਡੀਗੜ੍ਹ। ਬਾਈ ਮੇਰੀ ਗੱਲ ਸੁਣੋ।
ਹਾਂਜੀ ਸਰ, ਮੇਰਾ ਸਵਾਲ ਲੈ ਲਓ ਜੀ, ਪੂਰਾ ਸਵਾਲ ਕਰ ਲਓ।
ਐ ਹਾਂ ਹਾਂ, ਜਾਓ, ਕਰ ਕਰ
ਤੁਸੀਂ ਆਖਿਆ ਗੈਰ ਕੀ ਤੁਹਾਡੀ ਜਥੇਬੰਦੀ ਨੂੰ ਤੁਸੀਂ ਤਾਂ ਸਿੱਧੇ ਤੌਰ ਤੇ ਵਿਰੋਧ 'ਚ ਉਤਰ ਆਏ ਹੋ, ਜਿਵੇਂ ਪੰਜਾਬ ਸਰ ਨੇ ਵੀ ਇਸ ਤੋਂ ਪਹਿਲਾਂ ਸਵਾਲ ਕੀਤਾ, ਜਿਵੇਂ ਇਕਜੁੱਟਤਾ ਬਣੀ ਸੀ, ਬੱਤੀ ਜਥੇਬੰਦੀਆਂ ਸੀਗੀਆਂ, ਬੱਤੀ ਜਥੇਬੰਦੀਆਂ ਨੂੰ ਸਰਕਾਰ ਦਾ ਸੁਨੇਹਾ ਆਉਂਦਾ ਸੀ, ਬੱਤੀ ਜਥੇਬੰਦੀਆਂ ਨੂੰ ਕੇਂਦਰ ਦਾ ਸੁਨੇਹਾ ਆਉਂਦਾ ਸੀ। ਜੇ ਭਲਕੇ ਕਿਸੇ ਮੁੱਦੇ ਤੇ ਕੇਂਦਰ ਸਰਕਾਰ ਦਾ, ਪੰਜਾਬ ਸਰਕਾਰ ਦਾ, ਤੁਹਾਡੀਆਂ ਬੱਤੀ ਜਥੇਬੰਦੀਆਂ ਨੂੰ ਸੁਨੇਹਾ ਆਉਂਦਾ ਕਿਸੇ ਇਸ਼ੂ ਨੂੰ ਲੈ ਕੇ, ਡੱਲੇਵਾਲ ਦੀ ਜਥੇਬੰਦੀ ਨੂੰ ਉਹ ਸੁਨੇਹਾ ਆਉਂਦਾ, ਰੁਲਦੂ ਸਿੰਘ ਮਾਨਸਾ ਉਸ ਸੁਨੇਹੇ ਨੂੰ ਅਸੈਪਟ ਕਰੇਗਾ ਕਿ ਉਹ ਉਸ ਡੱਲੇਵਾਲ ਸਾਹਿਬ ਦੇ ਨਾਲ ਜਾਣਾ ਪਸੰਦ ਕਰੇਗਾ ਜਾਂ ਫਿਰ ਉਹ ਵੱਖਰਾ ਰਸਤਾ ਅਪਣਾਉਣਗੇ?
ਮ- ਹਾਂ।
ਇਹਦੇ ਨਾਲ ਇੱਕ ਗੱਲ ਹੋਰ ਸੀ, ਤੁਸੀਂ ਇਹ ਵੀ ਗੱਲ ਕਹੀ ਵੀ ਤੁਸੀਂ ਉਹਨਾਂ ਨੂੰ ਕਿਸਾਨ ਨਹੀਂ ਮੰਨਦੇ ਹੈਗੇ, ਵੀ ਉਹ ਤਾਂ ਭੱਠਿਆਂ ਵਾਲੇ ਬੰਦੇ ਨੇ, ਵੀ ਅਸੀਂ ਕਿਸਾਨ ਨਹੀਂ ਮੰਨਦੇ ਉਹਨਾਂ ਨੂੰ ਵੀ।
ਮੇਰੇ ਨਾਲੋਂ ਜ਼ਿਆਦਾ ਪ੍ਰੈਸ ਨੂੰ ਜ਼ਿਆਦਾ ਪਤਾ ਹੋਊ ਮੇਰੇ ਬਾਰੇ ਵੀ ਮੈਂ ਕੀ ਚੀਜ਼ ਆ।
ਨਹੀਂ, ਉਹਨਾਂ ਨੂੰ ਕਿਹਾ
ਉਹ ਤਾਂ ਉਹ ਤਾਂ ਬਹੁਤ ਕੁਛ ਮੈਂ ਬਹੁਤ ਕੁਛ ਕਹਿੰਦਾ ਡੱਲੇ ਨੂੰ, ਉਹ ਵੀ ਕਹੂਗਾ, ਮੈਂ ਵੀ ਕਹੂੰਗਾ। ਮਤਲਬ ਕੀ ਸਵਾਲ ਕਰੇ, ਮੇਰੇ ਦਿਮਾਗ ਚੋਂ ਨਿਕਲ ਨਹੀਂ।
ਫੁੱਟ ਫੋਟੋ ਜਾਗੋ ਫੁੱਟ ਹੋ ਗਈ ਹੈ ਜੀ।
ਵੀ ਇੱਕ ਇੱਕ ਮੰਚ ਤੇ ਸਰਕਾਰ।
ਹਾਂ, ਜਿਹੜਾ ਇਕੱਠੀ ਮੀਟਿੰਗ, ਮੈਂ ਤਾਂ ਪਹਿਲਾਂ ਪ੍ਰੈਸ ਪਰਸਨ ਨੂੰ ਕਹਿਤਾ ਵੀ ਜੇ ਅਕਾਲੀ ਦਲ ਦਾ ਕੋਈ ਕਿਸਾਨ ਵਿੰਗ ਹੈ, ਮੇਰੀ ਇਕੱਲੀ ਸਮਝ ਹੈ, ਸਾਡੇ ਮੋਰਚੇ ਦੀ ਸਮਝ ਨਹੀਂ ਵੀ ਮੈਦਾਨ ਚ ਉਤਰਨ, ਮੇਰੀ ਰੁਲਦੂ ਸਿੰਘ ਦੀ ਸਮਝ ਹੈ। ਕੋਈ ਕਾਂਗਰਸ ਦਾ ਕਿਸਾਨ ਮੋਰਚਾ ਵੱਡਾ ਲੜਾਈਆਂ ਲੜਦਾ ਪੁਰਾਣੀਆਂ, ਉਹ ਸਾਡੇ ਲੋਕਾਂ ਵਾਸਤੇ ਉਤਰੇ ਮੋਰਚੇ ਚ ਆਵੇ। ਮੈਂ ਕਹਿੰਦਾ ਡੱਲੇ ਵਾਲਾ ਵੇ ਸਰਕਾਰ ਸੱਦੇ ਸਾਨੂੰ ਕੋਈ ਸਾਨੂੰ ਕੋਈ ਮਤਲਬ ਆਪਣਾ ਉਗਰਾਹਾਂ ਸਾਹਿਬ ਆਏ ਨੇ ਇਕੱਠੇ, ਇੱਥੇ ਇਕੱਠੇ ਹੋਵਾਂਗੇ। ਇਕੱਠੇ ਹੋਣ ਤੇ ਰੁਲਦੂ ਸਿੰਘ ਤਾਂ ਕਦੇ ਵਿਰੋਧ ਕੀਤੇ ਨਹੀਂ। ਅਸੀਂ ਤਾਂ ਬਾਗੇ ਸੀ, ਫੁੱਟ ਪਾਈ ਕੀ ਨੇ? ਡੱਲੇ ਨੇ ਪਾਈ ਆ। ਕਹਿੰਦਾ ਇਹ ਤਾਂ ਰਾਜਨੀਤਿਕ ਨੇ, ਕਹਿੰਦਾ ਜੀ ਇਹ ਤਾਂ ਰਾਜਨੀਤਿਕ ਨੇ। ਮੈਂ ਡੱਲਿਆਂ ਨੂੰ ਪੁੱਛਣਾ ਚਾਹੁੰਦਾ, ਤੁਹਾਡੇ ਰਾਹੀਂ ਵੋਟ ਪਾ ਕੇ ਉਂਗਲ ਖੜੀ ਕਰੀ ਹੈ, ਮੈਂ ਪੁੱਛਣਾ ਚਾਹੁੰਦਾ ਭਾਰਤੀ ਜਨਤਾ ਪਾਰਟੀ ਨੂੰ ਪਾਈ ਹੈ ਕਿ ਕਾਂਗਰਸ ਨੂੰ ਪਾਈ ਹੈ ਕਿ ਅਕਾਲੀਆਂ ਨੂੰ ਪਾਈ ਹੈ, ਕਿਹਨੂੰ ਪਾਈ ਹੈ, ਕਿ ਆਮ ਨੂੰ ਪਾਈ ਹੈ? ਮੇਰੇ ਕੋਲ ਦੱਸੇ ਨਾ ਮੈਨੂੰ। ਮੈਂ ਰੁਲਦੂ ਸਿੰਘ ਨੇ ਬਾਈਕਾਟ ਕਰਤਾ ਸੀ ਕਿ ਮੈਂ ਬੰਦਾ ਬਹਾ ਲਿਆ ਸੀ, ਮੈਂ ਵੋਟ ਪਾਈ ਨਹੀਂ, ਨਾ ਮੇਰੇ ਪਰਿਵਾਰ ਨੇ ਪਾਈ ਹੈ, ਵੀ ਆਪਾਂ ਪਾਉਂਦੇ ਹੀ ਨਹੀਂਗੇ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।